ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪੰਜਾਬ ਦੇ ਵਿੱਚ 7 ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਹਨ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਹੜ੍ਹ ਪ੍ਰਭਾਵਿਤ ਏਰੀਆ ਦਾ ਦੌਰਾ ਕਰਦੇ ਨੇ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੱਦੀ ਗਈ ਹੈ। ਮੀਟਿੰਗ ਦੇ ਵਿੱਚ ਅਫਸਰ ਤੇ ਉਹਨਾਂ ਦੇ ਮੰਤਰੀ ਸ਼ਾਮਲ ਹੋਣਗੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਹੜ੍ਹਾਂ ਨਾਲ ਨੁਕਸਾਨ ਹੋਇਆ ਤੇ ਕੀ ਕੀ ਪ੍ਰਬੰਧ ਕੀਤੇ ਜਾ ਰਹੇ ਨੂੰ ਲੈ ਕੇ ਸਾਰੀ ਚੀਜ਼ਾਂ ਨੂੰ ਲੈ ਕੇ ਫੀਡਬੈਕ ਲੈਣਗੇ। ਤੇ ਵਧੇਰੇ ਜਾਣਕਾਰੀ ਲਈ ਚੰਡੀਗੜ੍ਹ ਤੋਂ ਸਾਡੇ ਨਾਲ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਬਿੰਦੂ ਸਿੰਘ। ਆਉਣ ਤੋਂ ਜਾਣਦੇ ਅੱਗੇ ਕੀ ਹੋਵੇਗਾ। ਸੋ ਜਿੱਦਾਂ ਕਿ ਪੰਜਾਬ ਦੇ ਵਿੱਚ ਹੜ੍ਹ ਦੇ ਨਾਲ ਕਾਫੀ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਦੌਰੇ ਵੀ ਕੀਤੇ ਜਾ ਰਹੇ ਨੇ ਤੇ ਉਹਨਾਂ ਵੱਲੋਂ ਅੱਜ ਆਪਣੇ ਚੰਡੀਗੜ੍ਹ ਰਿਹਾਇਸ਼ ਦੇ ਉੱਤੇ ਮੰਤਰੀਆਂ ਤੇ ਅਧਿਕਾਰੀਆਂ ਦੇ ਨਾਲ ਮੀਟਿੰਗ ਸੱਦੀ ਗਈ ਹੈ ਜੀ।
ਹਾਂਜੀ ਬਿੱਟੂ, ਇਹਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਹੈ ਪਿਛਲੇ ਦਿਨਾਂ 'ਚ ਸਥਿਤੀ ਪੰਜਾਬ ਦੀ ਦੇਖ ਰਹੇ ਹਾਂ ਕਿ ਕਾਫੀ ਜ਼ਿਆਦਾ ਜਿਹੜੀ ਹੈ ਹੜ੍ਹ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਵੱਖ-ਵੱਖ ਡੈਮਾਂ ਤੋਂ ਜਿਹੜਾ ਉਹ ਪਾਣੀ ਛੱਡਿਆ ਜਾ ਰਿਹਾ ਹੈ ਔਰ ਉਹਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਆਈਆਂ। 7 ਜ਼ਿਲ੍ਹਿਆਂ ਦੇ ਵਿੱਚ ਬਾੜ ਵਾਲੀ ਜਿਹੜੀ ਹੈਗੀ ਹੈ ਜਾਂ ਜਿਹੜੀ ਕਹਿ ਸਕਦੇ ਕਿ ਹੜ੍ਹਾਂ ਦੀ ਪੂਰੀ ਸਥਿਤੀ ਬਣੀ ਹੋਈ ਹੈ ਔਰ ਐਮਰਜੈਂਸੀ ਵਰਗੇ ਹਾਲਾਤ ਬਣੇ ਹੋਏ ਨੇ, ਕਿਉਂਕਿ ਲੋਕਾਂ ਨੂੰ ਜਿਹੜਾ ਹੈਗਾ ਉਹ ਤਕਰੀਬਨ ਤਕਰੀਬਨ ਵਾਰ-ਵਾਰ ਇਹ ਗੱਲ ਸਭ ਦੇ ਮੂੰਹ ਤੇ ਆ ਰਹੀ ਹੈ ਕਿ ਇਹ 88 ਦੇ ਵਿੱਚ ਜਿਵੇਂ ਦੀਆਂ ਹੜ੍ਹਾਂ ਆਈਆਂ ਸੀਗੀਆਂ, ਉਵੇਂ ਦਾ ਮਾਹੌਲ ਸ਼ਾਇਦ ਉਸ ਤੋਂ ਵੀ ਕੁਝ ਜ਼ਿਆਦਾ ਜਿਹੜਾ ਉਹ ਬਣਦਾ ਦਿਖਾਈ ਦੇ ਰਿਹਾ ਹੈ। ਇਸ ਸਭ ਨੂੰ ਲੈ ਕੇ ਲਗਾਤਾਰ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ ਨੇ ਸਰਕਾਰ ਵੱਲੋਂ, ਉਹਨਾਂ ਨੇ ਆਪਣੇ ਸਾਰੇ ਮੰਤਰੀ, ਐਮਐਲਏ, ਸਾਰੇ ਦੇ ਸਾਰੇ ਜਿਹੜੇ ਸਰਕਾਰ ਹੀ ਕਹਿ ਸਕਦੇ ਹਾਂ ਪੂਰੀ, ਉਹਨਾਂ ਨੂੰ ਫੀਲਡ ਵਿੱਚ ਉਤਾਰਿਆ ਤੇ ਉਹਨਾਂ ਨੂੰ ਕਿਹਾ ਕਿ ਜਾ ਕੇ ਲੋਕਾਂ ਦਾ ਹਾਲ ਚਾਲ ਪੁੱਛੋ, ਦੇਖੋ ਕਿ ਉਹਨਾਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ। ਬੇਸ਼ੱਕ ਰਾਹਤ ਦੇਣ ਵਾਸਤੇ, ਰਿਲੀਫ ਦੇਣ ਵਾਸਤੇ ਜਿਹੜਾ ਹੈਗਾ ਉਹ ਵੱਖ-ਵੱਖ ਪਾਸਿਆਂ ਤੋਂ ਹੈਲਪ ਵੀ ਲਈ ਜਾ ਰਹੀ ਹੈ, ਉਹਦੇ ਵਿੱਚ ਆਰਮੀ ਦੀ ਹੈਲਪ ਵੀ ਲਈ ਜਾ ਰਹੀ ਹੈ, ਉਹਦੇ ਵਿੱਚ ਜਿਹੜੇ ਨੇ ਐਨਜੀਓਜ਼ ਵੀ ਆਪਣੇ ਆਪ ਤੇ ਆਪਣੇ ਤੌਰ ਤੇ ਕੰਮ ਕਰ ਰਹੇ ਨੇ, ਕਈ ਜਿਹੜੇ ਜਥੇਬੰਦਕ ਢਾਂਚੇ ਨੇ ਤੇ ਜਿਹੜੇ ਸਮਾਜ ਸੇਵੀ ਨੇ ਉਹ ਵੀ ਕੰਮ ਕਰ ਰਹੇ ਨੇ। ਪਰ ਉੱਥੇ ਸਭ ਤੋਂ ਜ਼ਿਆਦਾ ਜਿਹੜੀ ਹੈ ਸਰਕਾਰ ਦੀ ਜਿਹੜੀ ਹੈਗੀ ਹੈ ਉਹ ਜ਼ਿੰਮੇਵਾਰੀ ਜਿਹੜੀ ਹੈ ਉਸਨੂੰ ਅਹਿਮ ਮੰਨਿਆ ਜਾਣਾ ਚਾਹੀਦਾ ਔਰ ਮੰਨਿਆ ਜਾਂਦਾ ਹੈ। ਇਸ ਕਰਕੇ ਜਿਹੜਾ ਹੈਗਾ ਅੱਜ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿੰਨੀ ਵੀ ਮੰਤਰੀ ਜਾਂ ਫਿਰ ਵਿਧਾਇਕ ਜਾਂ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਵੱਖ-ਵੱਖ ਜਗ੍ਹਾਵਾਂ ਤੇ ਜਿਹੜਾ ਹੋ ਕੇ ਆਏ ਨੇ, ਉਸ ਸਭ ਦੇ ਰਿਵਿਊ ਲੈਣ ਵਾਸਤੇ ਕਿ ਕੀ ਪਰਿਸਥਿਤੀ ਹੈਗੀ ਹੈ, ਹੁਣ ਕੀ ਹਾਲ ਚਾਲ ਨੇ ਜਾਂ ਕਿੱਦਾਂ ਇਸ ਨੂੰ ਅੱਗੇ ਜਿਹੜਾ ਉਹ ਕੀ ਕੀ ਉੱਥੇ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ, ਕਿਸ ਤਰੀਕੇ ਦੇ ਨਾਲ ਨਜਿੱਠਿਆ ਜਾ ਸਕਦਾ ਹੈ। ਇਸ ਤੋਂ ਲੈ ਕੇ ਅੱਜ ਫੇਰ ਤੋਂ ਇੱਕ ਵਾਰੀ ਜਿਹੜਾ ਉਹ ਮੀਟਿੰਗ ਹੋਣ ਜਾ ਰਹੀ ਹੈ ਔਰ ਇਹ ਜਿਹੜਾ CMO meeting ਲੈਣਗੇ ਮੰਤਰੀਆਂ ਨਾਲ, ਉਹਨਾਂ ਦੀ ਰਿਹਾਇਸ਼ ਤੇ ਹੋਣੀ ਹੈ। ਤਕਰੀਬਨ 1 ਵਜੇ ਦੇ ਕਰੀਬ ਸ਼ਾਇਦ ਮੀਟਿੰਗ ਜਿਹੜੀ ਹਜੇ ਤੱਕ ਸਾਡੇ ਕੋਲ ਜਾਣਕਾਰੀ ਆ ਰਹੀ ਹੈ ਉਹ ਸ਼ੁਰੂ ਹੋਣੀ ਹੈ। ਔਰ ਇਸ ਦੇ ਵਿੱਚ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਆਪਣੇ ਹਰਿਆਣਾ ਦੇ CM ਨੇ ਨਾਇਬ ਸੈਣੀ, ਉਸ ਮਦਦ ਨੂੰ ਲੈ ਕੇ ਵੀ ਜਿਹੜਾ ਹੈ ਭਗਵੰਤ ਮਾਨ ਜਿਹੜੇ ਆ ਉਹ ਚਿੱਠੀ ਜਿਹੜੀ ਹੈ ਉੱਥੇ ਵੀ ਜਿਹੜਾ ਦੋਨੋਂ ਆਪਸ CM ਦੇ ਵਿੱਚ ਵੀ ਜਿਹੜਾ ਉਹ ਪੱਤਰ ਵਿਹਾਰ ਹੋ ਰਿਹਾ ਜਾਂ ਉਹਨਾਂ ਦੇ ਵਿੱਚ ਵੀ ਇੱਕ ਦੂਜੇ ਦੇ ਨਾਲ ਜਿਹੜੀ ਇਸ ਮਾਮਲੇ ਤੇ ਗੱਲਬਾਤ ਕੀਤੀ ਜਾ ਰਹੀ ਹੈ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਿੱਤਾ ਜਾਏ ਕਿ ਪਹਿਲੇ CM ਮਾਨ ਜਿਹੜੇ ਨੇ ਖੁਦ ਵੀ ਫੀਲਡ ਦੇ ਵਿੱਚ ਉਤਰੇ ਔਰ ਉਹ ਵੀ ਜਿਹੜੇ ਨੇ ਲਗਾਤਾਰ ਵੱਖ ਵੱਖ ਜਗ੍ਹਾਵਾਂ ਤੇ ਜਾ ਰਹੇ, ਜਿਵੇਂ ਕਿ ਗੁਰਦਾਸਪੁਰ ਦਾ ਉਹਨਾਂ ਨੇ ਤੇ ਬਿਆਸ ਦਾ ਦੌਰਾ ਕੀਤਾ। ਉਸ ਦੇ ਨਾਲ ਹੀ ਜੇ ਗੱਲ ਕੀਤਾ ਜਾਏ ਤੇ ਗੁਰਦਾਸਪੁਰ ਹੋ ਗਿਆ, ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਫਾਜ਼ਿਲਕਾ, ਫਿਰੋਜ਼ਪੁਰ ਵਰਗੀਆਂ ਜਗ੍ਹਾਵਾਂ ਤੇ ਜਿਹੜਾ ਹੈ ਉਹ ਜਿਹੜੀ ਕਾਫੀ ਜ਼ਿਆਦਾ ਜਿਹੜਾ ਬਾੜ੍ਹ ਦਾ ਜਾਂ ਜਿਹੜੇ ਹੜ੍ਹ ਹੈਗੇ ਨੇ ਉਸ ਦੇ ਨਾਲ ਪ੍ਰਭਾਵਿਤ ਏਰੀਆ ਹੋਏ ਨੇ, ਪਠਾਨਕੋਟ ਵਰਗੇ ਵੀ। ਤੇ ਇਸ ਦੇ ਨਾਲ ਹੀ ਜਿਹੜਾ 5 ਤੋਂ 7 ਫੁੱਟ ਜਾਂ ਇਸ ਤੋਂ ਵੀ ਜ਼ਿਆਦਾ, ਹੁਣ ਤਾਂ ਉਸ ਤੋਂ ਵੀ ਜ਼ਿਆਦਾ ਪਾਣੀ ਜਿਹੜਾ ਹੈ ਉਹਦੀ ਪ੍ਰਭਾਵ ਦੇ ਹੇਠ ਆਉਣ ਦੇ ਇਲਾਕੇ ਜਿਹੜਾ ਉਹ ਕਹੇ ਜਾ ਰਹੇ ਨੇ। ਔਰ ਇਹ ਬਿਲਕੁਲ ਸਥਿਤੀ ਕੀਤੀ ਜਾ ਰਹੀ ਹੈ ਕਿ ਸਤੰਬਰ ਤੱਕ ਜਿਹੜੀ ਹੈ ਹੜ੍ਹ ਜਿਹੜੀ ਹੈ ਉਹਦਾ ਮਾਹੌਲ ਬਣਿਆ ਰਹੇਗਾ ਔਰ ਹਾਲਤ ਜਿਹੜੀ ਹੈ ਗੰਭੀਰ ਹੋ ਸਕਦੀ ਹੈ। ਇਸ ਨੂੰ ਲੈ ਕੇ ਦੇਖਿਆ ਵੀ ਗਿਆ ਕਿਉਂਕਿ ਵੱਖ-ਵੱਖ ਫੁਟੇਜਸ ਚੱਲ ਰਹੀਆਂ ਨੇ ਔਰ ਏਦਾਂ ਦੇ ਜਿਹੜੇ ਖਬਰਾਂ ਆ ਰਹੀਆਂ ਨੇ ਕਿ ਲੋਕਾਂ ਨੂੰ ਛੱਤਾਂ ਤੇ ਬੈਠ ਕੇ ਜਾਂ ਪਾਣੀ ਦੇ ਵਿੱਚ ਹੀ ਮੰਜੀਆਂ ਡਾਹ ਕੇ ਬੈਠੇ ਹੋਏ ਨੇ, ਘਰ ਢਹਿ ਢੇਰੀ ਹੋ ਗਏ। ਕਈ ਜਿਹੜੇ ਧਾਰਮਿਕ ਸਥਾਨ ਨੇ ਉਹ ਵੀ ਦੇਖਿਆ ਜਾਏ ਹਿਮਾਚਲ ਦੇ ਵਿੱਚ ਕਰਤਾਰਪੁਰ ਸਾਹਿਬ ਦੀ ਜੇ ਗੱਲ ਕੀਤੀ ਜਾਏ, ਹੋਰ ਕਈ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਜਾਏ, ਕਾਫੀ ਸਥਿਤੀ ਜਿਹੜੀ ਹੈ ਉਹ ਇਸ ਟਾਈਮ ਹੋਈ ਪਈ ਹੈ ਜਿਹੜਾ ਏਰੀਆਜ਼ ਨੇ ਔਰ ਗੰਭੀਰ ਸਥਿਤੀ ਹੈ ਬਲਵਿੰਦਰ। ਇਸ ਕਰਕੇ ਸਰਕਾਰ ਨੂੰ ਪੱਬਾਂ ਭਾਰ ਆਉਣਾ ਹੀ ਪਏਗਾ। ਅੱਜ ਦੀ ਮੀਟਿੰਗ ਜਿਹੜੀ ਸਾਡੇ ਮੰਤਰੀਆਂ ਨਾਲ ਰੱਖੀ ਗਈ ਹੈ, ਵੱਖ-ਵੱਖ ਡੈਮਾਂ ਤੋਂ ਜਿਹੜਾ ਉਹ ਪਾਣੀ ਛੱਡਿਆ ਜਾ ਰਿਹਾ ਹੈ ਔਰ ਉਹਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਆਈਆਂ। 7 ਜ਼ਿਲ੍ਹਿਆਂ ਦੇ ਵਿੱਚ ਬਾੜ ਵਾਲੀ ਜਿਹੜੀ ਹੈਗੀ ਹੈ ਜਾਂ ਜਿਹੜੀ ਕਹਿ ਸਕਦੇ ਕਿ ਹੜ੍ਹਾਂ ਦੀ ਪੂਰੀ ਸਥਿਤੀ ਬਣੀ ਹੋਈ ਹੈ ਔਰ ਐਮਰਜੈਂਸੀ ਵਰਗੇ ਹਾਲਾਤ ਬਣੇ ਹੋਏ ਨੇ, ਕਿਉਂਕਿ ਲੋਕਾਂ ਨੂੰ ਜਿਹੜਾ ਹੈਗਾ ਉਹ ਤਕਰੀਬਨ ਤਕਰੀਬਨ ਵਾਰ-ਵਾਰ ਇਹ ਗੱਲ ਸਭ ਦੇ ਮੂੰਹ ਤੇ ਆ ਰਹੀ ਹੈ ਕਿ ਇਹ 88 ਦੇ ਵਿੱਚ ਜਿਵੇਂ ਦੀਆਂ ਹੜ੍ਹਾਂ ਆਈਆਂ ਸੀਗੀਆਂ ਉਵੇਂ ਦਾ ਮਾਹੌਲ ਸ਼ਾਇਦ ਉਸ ਤੋਂ ਵੀ ਕੁਝ ਜ਼ਿਆਦਾ ਜਿਹੜਾ ਉਹ ਬਣਦਾ ਦਿਖਾਈ ਦੇ ਰਿਹਾ ਹੈ। ਇਸ ਸਭ ਨੂੰ ਲੈ ਕੇ ਲਗਾਤਾਰ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ ਨੇ ਸਰਕਾਰ ਵੱਲੋਂ, ਉਹਨਾਂ ਨੇ ਆਪਣੇ ਸਾਰੇ ਮੰਤਰੀ, MLA, ਸਾਰੇ ਦੇ ਸਾਰੇ ਜਿਹੜੇ ਸਰਕਾਰ ਹੀ ਕਹਿ ਸਕਦੇ ਹਾਂ ਪੂਰੀ, ਉਹਨਾਂ ਨੂੰ ਫੀਲਡ ਵਿੱਚ ਉਤਾਰਿਆ ਤੇ ਉਹਨਾਂ ਨੂੰ ਕਿਹਾ ਕਿ ਜਾ ਕੇ ਲੋਕਾਂ ਦਾ ਹਾਲ ਚਾਲ ਪੁੱਛੋ, ਦੇਖੋ ਕਿ ਉਹਨਾਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ। ਬੇਸ਼ੱਕ ਰਾਹਤ ਦੇਣ ਵਾਸਤੇ, ਰਿਲੀਫ ਦੇਣ ਵਾਸਤੇ ਜਿਹੜਾ ਹੈਗਾ ਉਹ ਵੱਖ-ਵੱਖ ਪਾਸਿਆਂ ਤੋਂ ਹੈਲਪ ਵੀ ਲਈ ਜਾ ਰਹੀ ਹੈ, ਉਹਦੇ ਵਿੱਚ ਆਰਮੀ ਦੀ ਹੈਲਪ ਵੀ ਲਈ ਜਾ ਰਹੀ ਹੈ, ਉਹਦੇ ਵਿੱਚ ਜਿਹੜੇ ਨੇ NGOs ਵੀ ਆਪਣੇ ਆਪ ਤੇ ਆਪਣੇ ਤੌਰ ਤੇ ਕੰਮ ਕਰ ਰਹੇ ਨੇ, ਕਈ ਜਿਹੜੇ ਜਥੇਬੰਦਕ ਢਾਂਚੇ ਨੇ ਤੇ ਜਿਹੜੇ ਸਮਾਜ ਸੇਵੀ ਨੇ ਉਹ ਵੀ ਕੰਮ ਕਰ ਰਹੇ ਨੇ। ਪਰ ਉੱਥੇ ਸਭ ਤੋਂ ਜ਼ਿਆਦਾ ਜਿਹੜੀ ਸਰਕਾਰ ਦੀ ਜਿਹੜੀ ਹੈਗੀ ਹੈ ਉਹ ਜ਼ਿੰਮੇਵਾਰੀ ਜਿਹੜੀ ਹੈ ਉਸਨੂੰ ਅਹਿਮ ਮੰਨਿਆ ਜਾਣਾ ਚਾਹੀਦਾ ਔਰ ਮੰਨਿਆ ਜਾਂਦਾ ਹੈ। ਇਸ ਕਰਕੇ ਜਿਹੜਾ ਹੈਗਾ ਅੱਜ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿੰਨੀ ਵੀ ਮੰਤਰੀ ਜਾਂ ਫਿਰ ਵਿਧਾਇਕ ਜਾਂ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਉਹ ਵੱਖ-ਵੱਖ ਜਗ੍ਹਾਵਾਂ ਤੇ ਜਿਹੜਾ ਹੋ ਕੇ ਆਏ ਨੇ, ਉਸ ਸਭ ਦੇ ਰਿਵਿਊ ਲੈਣ ਵਾਸਤੇ ਕਿ ਕੀ ਪਰਿਸਥਿਤੀ ਹੈਗੀ ਹੈ, ਹੁਣ ਕੀ ਹਾਲ ਚਾਲ ਨੇ ਜਾਂ ਕਿੱਦਾਂ ਇਸ ਨੂੰ ਅੱਗੇ ਜਿਹੜਾ ਉਹ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ, ਕਿਸ ਤਰੀਕੇ ਦੇ ਨਾਲ ਨਜਿੱਠਿਆ ਜਾ ਸਕਦਾ ਹੈ। ਇਸ ਨੂੰ ਲੈ ਕੇ ਅੱਜ ਫੇਰ ਤੋਂ ਇੱਕ ਵਾਰੀ ਜਿਹੜਾ ਉਹ ਮੀਟਿੰਗ ਹੋਣ ਜਾ ਰਹੀ ਹੈ ਔਰ ਇਹ ਜਿਹੜਾ CMO meeting ਲੈਣਗੇ ਮੰਤਰੀਆਂ ਨਾਲ, ਉਹਨਾਂ ਦੀ ਰਿਹਾਇਸ਼ ਤੇ ਹੋਣੀ ਹੈ। ਤਕਰੀਬਨ 1 ਵਜੇ ਦੇ ਕਰੀਬ ਸ਼ਾਇਦ ਮੀਟਿੰਗ ਜਿਹੜੀ ਹਜੇ ਤੱਕ ਸਾਡੇ ਕੋਲ ਜਾਣਕਾਰੀ ਆ ਰਹੀ ਹੈ ਉਹ ਸ਼ੁਰੂ ਹੋਣੀ ਹੈ। ਔਰ ਇਸ ਦੇ ਵਿੱਚ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਆਪਣੇ ਹਰਿਆਣਾ ਦੇ CM ਨੇ ਨਾਇਬ ਸੈਣੀ, ਉਸ ਮਦਦ ਨੂੰ ਲੈ ਕੇ ਵੀ ਜਿਹੜਾ ਹੈ ਭਗਵੰਤ ਮਾਨ ਜਿਹੜੇ ਉਹ ਚਿੱਠੀ ਜਿਹੜੀ ਹੈ ਉੱਥੇ ਵੀ ਜਿਹੜਾ ਦੋਨੋਂ ਆਪਸ CM ਦੇ ਵਿੱਚ ਵੀ ਜਿਹੜਾ ਉਹ ਪੱਤਰ ਵਿਹਾਰ ਹੋ ਰਿਹਾ ਜਾਂ ਉਹਨਾਂ ਦੇ ਵਿੱਚ ਵੀ ਇੱਕ ਦੂਜੇ ਦੇ ਨਾਲ ਜਿਹੜੀ ਇਸ ਮਾਮਲੇ ਤੇ ਗੱਲਬਾਤ ਕੀਤੀ ਜਾ ਰਹੀ ਹੈ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਿੱਤਾ ਜਾਏ ਕਿ ਪਹਿਲੇ CM ਮਾਨ ਜਿਹੜੇ ਨੇ ਖੁਦ ਵੀ ਫੀਲਡ ਦੇ ਵਿੱਚ ਉਤਰੇ ਔਰ ਉਹ ਵੀ ਜਿਹੜੇ ਨੇ ਲਗਾਤਾਰ ਵੱਖ ਵੱਖ ਜਗ੍ਹਾਵਾਂ ਤੇ ਜਾ ਰਹੇ, ਜਿਵੇਂ ਕਿ ਗੁਰਦਾਸਪੁਰ ਦਾ ਉਹਨਾਂ ਨੇ ਤੇ ਬਿਆਸ ਦਾ ਦੌਰਾ ਕੀਤਾ। ਉਸ ਦੇ ਨਾਲ ਹੀ ਜੇ ਗੱਲ ਕੀਤਾ ਜਾਏ ਕਿ ਗੁਰਦਾਸਪੁਰ ਹੋ ਗਿਆ, ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਫਾਜ਼ਿਲਕਾ, ਫਿਰੋਜ਼ਪੁਰ ਵਰਗੀਆਂ ਜਗ੍ਹਾਵਾਂ ਤੇ ਜਿਹੜਾ ਹੈ ਉਹ ਜਿਹੜੀ ਕਾਫੀ ਜ਼ਿਆਦਾ ਜਿਹੜਾ ਬਾੜ੍ਹ ਦਾ ਜਾਂ ਜਿਹੜੀਆਂ ਹੜ੍ਹ ਹੈਗੇ ਨੇ ਉਸ ਦੇ ਨਾਲ ਪ੍ਰਭਾਵਿਤ ਏਰੀਆ ਹੋਏ ਨੇ, ਪਠਾਨਕੋਟ ਵਰਗੇ ਵੀ। ਤੇ ਇਸ ਦੇ ਨਾਲ ਹੀ ਜਿਹੜਾ 5 ਤੋਂ 7 ਫੁੱਟ ਜਾਂ ਇਸ ਤੋਂ ਵੀ ਜ਼ਿਆਦਾ, ਹੁਣ ਤਾਂ ਉਸ ਤੋਂ ਵੀ ਜ਼ਿਆਦਾ ਪਾਣੀ ਜਿਹੜਾ ਉਹਦੀ ਪ੍ਰਭਾਵ ਦੇ ਹੇਠ ਆਉਣ ਦੇ ਇਲਾਕੇ ਜਿਹੜਾ ਉਹ ਕਹੇ ਜਾ ਰਹੇ ਨੇ। ਔਰ ਇਹ ਬਿਲਕੁਲ ਸਥਿਤੀ ਕੀਤੀ ਜਾ ਰਹੀ ਹੈ ਕਿ ਸਤੰਬਰ ਤੱਕ ਜਿਹੜੀ ਹੈ ਹੜ੍ਹ ਜਿਹੜੀ ਹੈ ਉਹਦਾ ਮਾਹੌਲ ਬਣਿਆ ਰਹੇਗਾ ਔਰ ਹਾਲਤ ਜਿਹੜੀ ਹੈ ਗੰਭੀਰ ਹੋ ਸਕਦੀ ਹੈ।
ਜੀ।
ਇਸ ਨੂੰ ਲੈ ਕੇ ਦੇਖਿਆ ਵੀ ਗਿਆ ਕਿਉਂਕਿ ਵੱਖ-ਵੱਖ ਫੁਟੇਜਸ ਚੱਲ ਰਹੀਆਂ ਨੇ ਔਰ ਏਦਾਂ ਦੇ ਜਿਹੜੇ ਖਬਰਾਂ ਆ ਰਹੀਆਂ ਨੇ ਕਿ ਲੋਕਾਂ ਨੂੰ ਛੱਤਾਂ ਤੇ ਬੈਠ ਕੇ ਜਾਂ ਪਾਣੀ ਦੇ ਵਿੱਚ ਹੀ ਮੰਜੀਆਂ ਡਾਹ ਕੇ ਬੈਠੇ ਹੋਏ ਨੇ, ਘਰ ਢਹਿ ਢੇਰੀ ਹੋ ਗਏ। ਕਈ ਜਿਹੜੇ ਧਾਰਮਿਕ ਸਥਾਨ ਨੇ ਉਹ ਵੀ ਦੇਖਿਆ ਜਾਏ ਹਿਮਾਚਲ ਦੇ ਵਿੱਚ ਕਰਤਾਰਪੁਰ ਸਾਹਿਬ ਦੀ ਜੇ ਗੱਲ ਕੀਤੀ ਜਾਏ, ਹੋਰ ਕਈ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਜਾਏ, ਕਾਫੀ ਸਥਿਤੀ ਜਿਹੜੀ ਹੈ ਉਹ ਇਸ ਟਾਈਮ ਹੋਈ ਪਈ ਹੈ ਜਿਹੜਾ ਏਰੀਆਜ਼ ਨੇ ਔਰ ਗੰਭੀਰ ਸਥਿਤੀ ਹੈ ਬਲਵਿੰਦਰ। ਇਸ ਕਰਕੇ ਸਰਕਾਰ ਨੂੰ ਪੱਬਾਂ ਭਾਰ ਆਉਣਾ ਹੀ ਪਏਗਾ। ਅੱਜ ਦੀ ਮੀਟਿੰਗ ਜਿਹੜੀ ਸਾਡੇ ਮੰਤਰੀਆਂ ਨਾਲ ਰੱਖੀ ਗਈ ਹੈ, ਉਹਦੇ ਵਿੱਚ ਕੀ ਨਿਕਲ ਕੇ ਨਤੀਜੇ ਆਉਂਦੇ ਨੇ ਉਹ ਹਜੇ ਅੱਗੇ ਦੀ ਗੱਲ ਹੈ।
ਜੀ, ਸ਼ੁਕਰੀਆ ਜੀ।
ਸੋ ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੋਰਚਾ ਸਾਂਭਿਆ ਹੋਇਆ ਤੇ ਉਹਨਾਂ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਵੀ ਹੜ੍ਹ ਨੂੰ ਕਿੱਦਾਂ ਠੱਲ ਪਾਈ ਜਾਵੇ ਤੇ ਲੋਕਾਂ ਦਾ ਕਿੱਦਾਂ ਬਚਾਅ ਕੀਤਾ ਜਾਵੇ। ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੰਤਰੀ ਤੇ ਵਿਧਾਇਕਾਂ ਦੀਆਂ 1 ਮਹੀਨੇ ਦੀ ਤਨਖਾਹ ਹੈ ਉਹ ਵੀ ਕਹੀ ਗਈ ਹੈ ਵੀ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਲਾਵਾਂਗੇ ਤੇ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਂਗੇ। ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਪਹਿਲਾਂ ਜਾਂਦੇ ਨੇ ਤਾਂ ਉਹਨਾਂ ਵੱਲੋਂ ਆਪਣਾ ਜਹਾਜ਼ ਛੱਡ ਕੇ ਆ ਦਿੱਤਾ ਜਾਂਦਾ। ਉਹਨਾਂ ਕਿਹਾ ਕਿ ਇਹ ਲੋਕਾਂ ਦਾ ਜਹਾਜ਼ ਹੈ, ਤੁਸੀਂ ਵਰਤੋ। ਤੇ ਅੱਜ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਈ ਅਹਿਮ ਫੈਸਲਾ ਵੀ ਲੈ ਸਕਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।